ਰੱਖੇ ਸੁੱਖ, ਤੁਹਾਨੂੰ ਮੈਚ ਦਿਖਾਵਾਂਗੇ। ਲਓ ਵੀ ਹੁਣ ਕੱਦੂ ਦਾ ਰਿਸ਼ਤੇਦਾਰ ਬੋਲਿੰਗ ਕਰਦਾ, ਚੱਠੇ ਵਾਲੇ ਦਾ, ਪਿੰਡ ਬੁਰਜ ਢਿੱਲਮ ਵਾਲਾ ਮੁੰਡਾ। ਹਾਏ ਓਏ।
ਪਹਿਲੀ ਤੇ ਕਹਿੰਦੇ ਸਿੰਗਲ ਦਾ।
ਬਾਈ ਮੈਚ ਪੂਰਾ ਤਗੜਾ ਯਾਰ, ਦੇਖੀ ਚੱਲਿਓ।
ਲੈ ਵੀ ਇੱਧਰ ਗੋਬਿੰਦ ਮੈਂਬਰ ਦਾ 2100 ਮੇਰੇ ਹੱਥ 'ਚ ਹੀ ਆ ਉਦੋਂ ਦਾ। ਕਾਲੂ ਦੇ ਕਹੇ, ਕਾਲੇ ਦੇ ਕਹੇ ਦਾ 1000 ਹੈ ਤੇ ਬੱਬੀ ਦੇ ਕਹੇ ਦਾ 2100 ਦਿੱਤਾ ਜਾਣਾ ਹੈ। ਉਹ ਪੈਸੇ ਮੈਂਬਰ ਸਾਹਿਬ ਜਿਹੜੇ ਫੜਾ ਕੇ ਵੀ ਜਦੋਂ ਕੈਚ ਕਰਦੇ ਉਦੋਂ ਪਹੁੰਚਦੇ ਕਰਦੇ ਮੁੰਡਿਆਂ ਨੂੰ। ਆਹ ਸਾਹਮਣੇ ਕਹਿੰਦੇ ਹਾਂ ਪੂਰੀ ਫੇਰ
ਆ ਜਾਓ, ਆ ਜਾਓ ਬਾਈ, ਪਿੰਡ ਦੀ ਟੀਮ ਦਾ ਮੈਚ ਆ, ਗੱਗੂ ਗਿੱਲ ਖੇਡਦਾ, ਫੋੜਾਂ ਦਾ ਜੇਤੂ। ਪਹਿਲਾ ਓਵਰ 'ਚ ਇੱਕ ਵਿਕਟ ਕੱਢ ਗਿਆ।
1100, 1100, 1100, 1100, 1100।
1100 ਰੁਪਇਆ ਲੱਗ ਗਿਆ ਵਿਕਟ ਤੇ ਬਾਈ।
ਕੱਦੂ ਆ ਕਿਤੇ ਨੌਜਵਾਨ ਹੈ। ਵੱਡਾ ਧੰਨਵਾਦ ਹੈ ਸਾਰੇ ਪਿੰਡ ਵਾਸੀਆਂ ਦਾ, ਸਾਰੇ ਨਗਰ ਵਾਸੀਆਂ ਦਾ, ਜਿਹੜੇ ਪਿੰਡ ਵਾਲੇ ਮੁੰਡਿਆਂ ਦਾ ਮਾਣ ਕਰਦੇ ਆ, ਕਿਉਂਕਿ ਸਪੋਰਟ ਜਿਹੜੀ ਇੱਕ ਏਦਾਂ ਦੀ ਚੀਜ਼ ਹੈ, ਬੰਦਾ ਬੇਸ਼ੱਕ ਜਿੰਨਾ ਮਰਜ਼ੀ ਮਾੜਾ ਹੋਵੇ, ਜਦੋਂ ਆਪਣੇ ਨਾਲ ਖੜ੍ਹ ਜਾਣ, ਜਦੋਂ ਆਪਣੇ ਲੱਤਾਂ ਛੱਡ ਕੇ ਹੱਥ ਖਿੱਚਦੇ।
ਲਓ ਵੀ ਪਿੰਡ ਬੁਰਜ ਢਿੱਲਵਾਂ ਦੀ ਪਿੰਡ ਦੀ ਟੀਮ ਦਾ ਮੈਚ ਆ ਤੇ ਮੈਚ ਬਹੁਤ ਸੋਹਣਾ ਲੱਗਿਆ ਪਿਆ।
ਕਦੀ ਕੱਦੂ ਕੁਝ ਨਾ ਕੁਝ ਕਰਕੇ ਦਿਖਾਉਣਾ ਪੈਣਾ।
ਬੁਰਜ ਢਿੱਲਵਾਂ ਵਾਲਾ ਕੱਦੂ ਕਰਦਾ ਬੋਲਿੰਗ ਬਾਈ, ਚੱਠੇ ਵਾਲੇ ਦਾ ਰਿਸ਼ਤੇਦਾਰ। ਬਾਕੀ ਤੁਸੀਂ ਇਕੱਠ ਦੇਖੋ ਯਾਰ, 5 ਲੱਖ ਰੁਪਏ ਦਾ ਟੂਰਨਾਮੈਂਟ ਆ, ਇਕੱਠ ਦੇਖੋ ਬਾਈ। ਬਾਹਰੋਂ ਦੇਖਣ ਵਾਲਿਆਂ ਵਾਸਤੇ ਵੀ ਬਹੁਤ ਵੱਡੇ ਇਨਾਮ ਰੱਖੇ ਆ ਬਾਈ।
ਆਓ ਸਾਹਮਣੇ ਕਹਿੰਦੇ ਕੱਦੂ ਫੇਰ ਤਿਆਰ ਬਰ ਤਿਆਰ ਹੈ। ਹਾਂਜੀ। ਗੁਰਸੇਵਕ ਜੀ। ਲਓ ਸਾਹਮਣੇ ਪੂਰੇ ਪਾਸੇ। ਇਹਦੇ ਤਗੜੇ ਜੱਫੇ ਲਾਏ ਆ ਪੰਜਾਬ ਦੇ ਤੇ ਕੈਨੇਡਾ ਦੇ ਕਹਿੰਦੇ ਵੱਡੇ ਕਬੱਡੀ ਕੱਪਾਂ ਦੇ ਉੱਪਰ ਆ ਕਹਿੰਦੇ ਕੱਦੂ ਆ ਨੌਜਵਾਨ, ਆਹ ਮੁੰਡਾ ਕਹਿੰਦੇ ਇਸੇ ਪਿੰਡ ਦਾ।
ਉਹ ਦੇਖੋ ਇਹ ਗੁਰਪ੍ਰੀਤ ਦੀ ਫੀਲਡਿੰਗ ਬਾਈ, ਪੁਰਾਣਾ ਪਾਪੀ ਆ।
ਕਹਿੰਦੇ 1100 ਦੇ ਦਿਆਂਗੇ।
ਨਹੀਂ, ਇਹ ਬਾਲ ਬਹੁਤ ਘੱਟ ਰੁਕਦੀ ਆ ਬਾਈ।
ਬਾਲ ਚੋਟੀ ਦੀ ਇੱਕ ਸਕੋਰ ਦੇ ਬਾਅਦ ਬਾਈ ਗੁਰਵਿੰਦਰ ਆ ਗਿਆ। ਲਓ ਸਾਹਮਣੇ ਕਹਿੰਦੇ ਗੁਰਵਿੰਦਰ ਆ ਗਿਆ ਨੌਜਵਾਨ ਹੈ। ਸਾਹਮਣਾ ਕਰਨ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਬਾਲ ਪਾਉਣ ਦੇ ਲਈ ਕੌਣ ਵਾਧਾ ਆਇਆ। ਇਹ ਕੱਦੂ ਆ ਮੇਰੇ ਮਿੱਤਰੋ, ਇਸੇ ਪਿੰਡ ਦਾ ਕਹਿੰਦੇ ਜੰਮਪਲ ਨੌਜਵਾਨ ਹੈ। ਖੇਡ ਦੇ ਮੈਦਾਨ ਦੇ ਵਿੱਚ ਬਾਲ ਪਾ ਰਿਹਾ ਹੈ ਉਧਰਲੇ ਪਾਸੇ। ਓਏ। ਗੁਰਵਿੰਦਰਾ, ਕੋਈ ਨਾ ਕੋਈ
ਕੈਚ ਸੁੱਟ ਗਿਆ ਬਾਈ।
ਆਓ ਸਾਹਮਣੇ ਦੇਖਾਂਗੇ।
ਕੋਈ ਨਾ, ਕੋਈ ਨਾ।
ਲੱਲੂਆਣੇ ਦੀ ਧਰਤੀ ਦਾ ਕਹਿੰਦੇ ਬੜੇ ਭਾਈ ਕੇ ਪਿੰਡ, ਕਦੇ ਖਿੱਲਣ ਪਿੰਡ, ਪਿੰਡ ਜਿਹੜੇ ਮਾਨਸਾ ਦੇ ਕਹਿੰਦੇ ਮਸ਼ਹੂਰ ਪਿੰਡ ਹੈ, ਉਹਨਾਂ ਪਿੰਡਾਂ ਦੇ ਮੁੰਡੇ ਭਿੜ ਰਹੇ ਆ।
ਓਏ ਬੁਲਾਈ ਜਾਂਦਾ ਰਾਜ।
ਬਾਲ ਪਾਉਣ ਦੇ ਲਈ
ਬਾਈ ਪਿੰਡ ਦੀ ਟੀਮ ਦਾ ਮੈਚ ਹੈ ਬੁਰਜ ਢਿਲਵਾਂ ਦਾ। ਗੱਗੂ ਗਿੱਲ ਖੇਡਦਾ ਬਾਈ, ਆ ਫੋੜਾਂ ਦਾ ਜੇਤੂ ਆ ਰਾਮਪੁਰੇ ਵਾਲਾ। ਸੋਹਣਾ ਓਵਰ ਲਾ ਗਿਆ ਮੁੰਡਾ ਬਾਈ, ਉਹ ਆਪਦਾ ਇੱਕ ਵਿਕਟ ਕੱਢ ਗਿਆ।
ਜਿੱਤਾਂ ਵਾਲੇ ਰਾਹ ਬਣਦੇ, ਅੱਤ ਚੱਕ ਦੇ ਜੋ ਅੰਤ ਪਛਤਾਉਂਦੇ ਹੁੰਦੇ ਆ। ਬੰਦੇ ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਹੁੰਦੇ ਆ। ਇਹ ਬੰਦੇ ਕੋਈ ਕੋਈ ਲੇਖਾਂ ਨੂੰ ਹਰਾਉਂਦੇ ਹੁੰਦੇ ਆ। ਆਓ ਸਾਹਮਣੇ ਕਹਿੰਦੇ ਕਮਾਲ ਕਰਤੀ ਹੈ ਬੱਲੂ ਵਾਲੀਆ, ਕਹਿੰਦੇ ਗੁਰਵਿੰਦਰ ਬਹਿ ਜਾ ਬਹਿ ਜਾ ਕਰਾਈ ਤੁਰਿਆ ਆਉਂਦਾ ਮੁੰਡਾ।
ਗੁਰਵਿੰਦਰ ਆ ਬਾਈ ਮੁੰਡਾ ਜਿਹੜਾ ਛੱਕੇ ਮਾਰੀ ਜਾਂਦਾ, ਬਹੁਤ ਸੋਹਣਾ ਖੇਡਦਾ ਇਹ ਵੀ।
ਉਧਰ ਕਹਿੰਦੇ ਹਰਮਨ ਹੁਣੀ, ਹਰਿੰਦਰ ਹੁਣੀ, ਕਹਿੰਦੇ ਕੈਨੇਡਾ।
ਗੁਰਪ੍ਰੀਤ ਪੁਲਸੀਆ ਹੋ ਗਿਆ ਬੁਰਜ ਢਿਲਵਾਂ ਵਾਲਾ ਬਾਈ, ਹਰਪ੍ਰੀਤ ਫੌਜੀ, ਰਾਜ। ਬਹੁਤ ਸੋਹਣੇ ਯਾਰ ਟੂਰਨਾਮੈਂਟ ਕਰਾਏ ਆ ਮੁੰਡਿਆਂ ਨੇ।
ਕੀਤੇ ਜਾਣਗੇ। ਆਹ ਸਾਹਮਣੇ ਪੈਂਦੀ ਬਾਲ ਇਧਰਲੇ ਪਾਸੇ।
ਕੱਦੂ ਹੀ ਭੁੱਲ ਗਿਆ।
ਗੁਰਵਿੰਦਰ ਕੋਸ਼ਿਸ਼ ਕਰਦਾ ਹੈ, ਮੁੰਡੇ ਭੱਜ ਗਏ।
ਕੋਈ ਨਾ, ਕੋਈ ਨਾ।
ਵਾਧੇ ਜੁੜ ਗਿਆ। ਓਵਰ ਸਮਾਪਤ। ਇਹ ਦੱਸੋ ਜੀ, ਦੋ ਤੋਂ ਬਾਅਦ ਕਿੰਨੇ ਬਣ ਗਏ? 26।
26 ਰਨ ਬਣ ਗਏ ਬਾਈ ਦੋ ਓਵਰ।
26 ਸਕੋਰ ਨੇ। ਦੋ ਓਵਰਾਂ ਤੋਂ ਬਾਅਦ ਜਿਹੜੇ 26 ਸਕੋਰ ਬਣ ਗਏ ਆ, ਇਹ ਤੀਜੇ ਓਵਰ ਦੀਆਂ ਕਿਹੜੇ ਸ਼ੁਰੂਆਤਾਂ ਹੋਣਗੀਆਂ। ਲਓ ਸਾਹਮਣੇ ਕਹਿੰਦੇ ਤੀਜੇ ਓਵਰ ਦੀਆਂ ਸ਼ੁਰੂਆਤਾਂ ਹੋਣੀਆਂ। ਗੁਰਪ੍ਰੀਤ ਆ ਗਿਆ ਕਹਿੰਦੇ ਨੌਜਵਾਨ ਬਾਲ ਪਾਉਣ ਦੇ ਲਈ।
ਗੁਰਪ੍ਰੀਤ ਆ ਗਿਆ ਬਾਈ, NRI ਮੁੰਡਾ, ਬਹੁਤ ਸੋਹਣਾ ਖੇਡਿਆ, ਸਾਡੇ ਪਿੰਡ ਦਾ ਨਾਂ ਬਹੁਤ ਬਣਾਇਆ ਇਹਨੇ।
ਪਹਿਲੀਆਂ ਦੇ ਵਿੱਚ ਸਿਰਾ ਕਰਾਉਂਦਾ।
ਪਹਿਲੀਆਂ ਚ ਸਿਰਾ ਕਰਾਇਆ ਬਾਈ ਬੰਦੇ ਨੇ।
ਪਰ ਮੈਨੂੰ ਲੱਗਦਾ ਕੈਨੇਡਾ ਵਾਲੇ ਨੇ ਜ਼ਿੰਮੇਵਾਰੀ ਸਾਂਭ ਲਈ ਹੈ। ਗੁਰਪ੍ਰੀਤ ਵੀ ਕੈਨੇਡਾ ਚਲਾ ਗਿਆ ਹੈ। ਆਹ ਵੀ ਮੁੰਡਾ ਕਹਿੰਦੇ ਕੈਨੇਡਾ ਤੋਂ ਆਇਆ ਮੇਰੇ ਮਿੱਤਰੋ। ਲਓ ਸਾਹਮਣੇ ਇਹਨਾਂ ਨੇ ਪਹਿਲੀਆਂ ਦੇ ਵਿੱਚ ਕਹਿੰਦੇ ਬੱਲੇ ਬੱਲੇ
ਪਿੰਡ ਦੀ ਟੀਮ ਦਾ ਮੈਚ ਹੈ ਤੇ ਮੈਚ ਵੀ ਨਾ ਬਾਈ ਯਾਰ ਬਣ ਗਿਆ।
ਰਾਜੇ ਵਾਲਾ ਕਪਿਲ ਕਹਿੰਦੇ ਪੱਕੇ ਤੌਰ ਤੇ ਖੇਡਦਾ ਰਿਹਾ ਹੈ। ਇੱਥੋਂ ਦੇ ਪ੍ਰਵੀਨ ਨੇ ਕਹਿੰਦੇ ਪੰਜਾਬ ਦੇ ਖੇਡ ਮੇਲਿਆਂ ਦੀ ਆਹ ਗਰਾਊਂਡ ਤੋਂ ਕਹਿੰਦੇ ਸ਼ੁਰੂਆਤ ਕੀਤੀ ਸੀਗੀ। ਗੱਲ ਉਹ ਵੀ ਅੱਜ ਵੀ ਚੇਤੇ ਹੋਣਾ ਮੈਂ ਅੱਜ ਕਈਆਂ ਨੂੰ। ਬਾਲ ਪਾਉਣ ਦੇ ਲਈ ਕਹਿੰਦੇ ਕੌਣ ਮੁੰਡਾ ਬੁਰਜ ਢਿੱਲਵਾਂ ਦੀ ਧਰਤੀ ਦਾ ਵਾਧਾ ਹੋਇਆ। ਲਾਲੂ ਵਾਲਾ ਪਿੰਡ ਹੈ ਕਹਿੰਦੇ ਗੁਰਵਿੰਦਰ ਦਾ ਮੇਰੇ ਮਿੱਤਰੋ। ਮੁੰਡਾ ਬੜੇ ਕਹਿੰਦੇ ਗਰੀਬੜੇ ਦੇ ਪਰਿਵਾਰ ਦਾ ਹੈ, ਪਰ ਹੌਸਲਾ ਵੱਡਾ, ਇਰਾਦੇ ਵੱਡੇ ਨੇ ਸਾਹਮਣੇ। ਇਹ ਵੀ ਕੈਨੇਡਾ ਵਾਲਾ ਪਿਛਲੇ ਵਾਰੀ ਵੀ ਇਹੋ ਜਿਹਾ ਕੋਈ ਕੀਤਾ ਸੀ। ਹਾਂ, ਥੋੜਾ ਧਿਆਨ ਨਾਲ, ਧਿਆਨ ਨਾਲ, ਥੋੜਾ ਧਿਆਨ ਨਾਲ। ਇਹ ਵੀ ਠੀਕ ਹੈ, ਵੱਜੀ ਤਾਂ ਨਹੀਂ। ਹਾਂ, ਥੋੜਾ ਧਿਆਨ ਦੇ ਨਾਲ। ਆਹ ਬਿੰਦਰ ਕਹਿੰਦੇ ਕੈਨੇਡਾ ਵਾਲਾ ਹੈ, ਬਾਲ ਪਾਉਣ ਲਈ ਵਾਧਾ ਹੈ। ਉਧਰ ਕਹਿੰਦੇ ਸੁਖਵਿੰਦਰ ਸਿੰਘ ਜੀ ਹਰੋਲੀ, ਦਰਸ਼ਨ ਸਿੰਘ ਜੀ ਪ੍ਰਧਾਨ ਸਾਹਿਬ, ਸ਼ੇਰਾ ਸਿੰਘ ਜੀ ਸਰਪੰਚ, ਨਾਲ ਗੁਰਮੀਤ ਸਿੰਘ ਜੀ ਨਿੱਕਾ ਸ਼੍ਰੋਮਣੀ ਅਕਾਲੀ ਦਲ ਤੇ ਨਾਲ ਗੋਬਿੰਦ ਮੈਂਬਰ। ਇਹ ਪੰਜ ਬਾਈ ਕਹਿੰਦੇ ਆ ਵੀ ਜੇ ਆਹ ਮੈਚ ਆਹ ਟੀਮ ਜਿਹੜੀ ਬੁਰਜ ਢਿੱਲਵਾਂ ਜਿੱਤਦੀ ਹੈ ਤੇ ਸਾਡੇ ਸਾਰਿਆਂ ਵੱਲੋਂ 11-1100 ਦਿੱਤਾ ਜਾਣਾ ਹੈ। ਇੱਧਰ ਕਹਿੰਦੇ ਸਰਦਾਰ ਗੁਰਮੀਤ ਸਿੰਘ ਜੀ ਢਿੱਲੋਂ ਐਲਾਨ ਕਰਾਉਂਦੇ ਆ ਵੀ ਜੇ ਬਿੰਦਰ ਬੋਲਡ ਆਊਟ ਕਰਦਾ, ਰੁਪਈਆ 10,000।
10,000, 10,000। ਆਓ 10,000। ਪਰ ਇਧਰਲੇ ਪਾਸੋਂ ਗੂਗਲ ਪੇ ਹੋਣੇ ਸ਼ੁਰੂ ਹੋ ਗਏ ਐ, ਇਧਰਲੇ ਪਾਸੋਂ ਗੂਗਲ ਪੇ ਹੋਣੇ ਸ਼ੁਰੂ ਹੋ ਗਏ ਐ। ਚਾਚਾ ਹੱਸਿਆ ਹੈ ਤੇ ਚਰਚੇ ਕਿਸੇ ਮੁੰਡਿਆਂ ਦੇ, ਮੇਰੀ ਕਾਸ਼ ਚਾਚਾ ਹੱਸਦਾ ਹੈ ਤੇ ਪਟਾਕੇ ਪਾਈ ਹੁੰਦੇ ਆ। ਇਧਰਲੇ ਪਾਸੇ ਬਾਲ ਪਾਉਣ ਫੇਰ ਆਓ ਬਿੰਦਰ ਕਿਹੜੇ ਤਿਆਰ ਬਰ ਤਿਆਰ ਆ ਮੇਰੇ ਵੀਰੋ। ਲੈ ਵੀ ਪਿੰਡ ਦਾ ਹੌਸਲਾ ਕਰਨਾ ਪੈਣਾ ਹੈ।
ਲਓ ਵੀ ਪਿੰਡ ਦੀ ਟੀਮ ਦਾ ਮੈਚ ਆ ਬਾਈ, ਸਿੱਕੇ ਜੇ ਵੱਜੀ ਜਾਂਦੇ ਆ, ਚਿੱਤ ਸਾਡਾ ਵੀ ਘਬਰਾਈ ਜਾਂਦਾ ਹੈ।
ਕਰਨਾ ਪੈਣਾ ਗੱਭਰੂ ਹੈ। ਆਹ ਮੁੰਡਾ ਕਿਹੜੇ ਬਾਲ ਪਾਉਣ ਲਈ ਬਿੰਦਰ ਤਿਆਰ ਬਰ ਤਿਆਰ ਹੈ। ਗੁਰਪ੍ਰੀਤ ਨੇ ਸਮਝਾਇਆ ਹੈ ਵੀ ਗੱਲ ਪਿੰਡ ਦੀ ਹੈ, ਆਹ ਮੇਲਾ ਪਿੰਡ ਦਾ। ਪੈਂਦੀ ਬਾਲ ਇੱਧਰ, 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 ਇੱਧਰ। ਚਾਰ, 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 ਚਾਰ ਹੋ ਗਏ।
ਚੌਕਾ ਆ ਗਿਆ ਬਾਈ।
ਚਾਰ ਜੁੜ ਗਿਆ ਹੈ। ਇਹ ਗੁਰਵਿੰਦਰ ਹੈ ਕਹਿੰਦੇ ਲੱਲੂਆਣੇ ਦੀ ਧਰਤੀ ਦਾ ਮੇਰੇ ਮਿੱਤਰੋ, ਇਹਨੇ ਪਹਿਲੀਆਂ ਦੇ ਵਿੱਚ ਕਹਿੰਦੇ ਆਪਣੇ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਜਿੱਤੀ ਕਹਿੰਦੇ ਐਲਈਡੀ। ਆਓ ਸਾਹਮਣੇ ਦੇਖਾਂਗੇ ਸਵਰਗਵਾਸੀ ਕਹਿੰਦੇ ਕੁਲਦੀਪ ਦੇ ਪਿੰਡਾਂ ਦਾ ਲੱਲੂਆਣਾ ਪਿੰਡ ਵੀ ਕਹਿੰਦੇ ਪ੍ਰਸਿੱਧ ਹੈ। ਅੱਜ ਬੁਰਜ ਢਿੱਲਵਾਂ ਦੀ ਧਰਤੀ ਹੈ। ਬਿੰਦਰ ਕਹਿੰਦੇ ਬਾਲ ਪਾ ਰਿਹਾ ਮੇਰੇ ਮਿੱਤਰੋ। ਆਓ ਸਾਹਮਣੇ ਟੱਕਰ ਕਹਿੰਦੇ ਸਿਰੇ ਦੀ, ਟੱਕਰ ਕਹਿੰਦੇ ਸਿਰੇ ਦੀ, ਟੱਕਰ ਸਿਰੇ ਦੀ ਮੇਰੇ ਮਿੱਤਰੋ। ਆਓ ਸਾਹਮਣੇ ਆਹ ਬਾਲ ਚੋਟੀ ਦੀ ਪਈ ਹੈ ਤੇ ਤਾੜੀਆਂ ਸਿਰੇ ਆਪੇ ਵੱਜਦੀਆਂ। ਆਹ ਬਾਲ ਚੋਟੀ ਦੀ ਪਈ ਹੈ। ਮੁਹਾਰੇ ਕਹਿੰਦੇ ਤਾੜੀ ਵੱਜੀ ਹੈ, ਆਪ ਮੁਹਾਰੇ ਤਾੜੀ ਵੱਜੀ ਹੈ। ਆਓ ਕਹਿੰਦੇ ਦੇਖਾਂਗੇ ਵੀ ਬਾਲ ਪਾਉਣ ਲਈ ਫੇਰ ਬਿੰਦਰ ਕਹਿੰਦੇ ਤਿਆਰ ਹੈ, ਬਿੰਦਰ ਦੀਆਂ ਬਾਲਾਂ ਪੈਂਦੀਆਂ।
ਸਾਡੇ ਵਾਲੇ ਉਰੇ ਹੋ ਜਾਓ ਬਾਈ, ਓਏ ਬੋਲਣਗੇ, ਉਰੇ ਹੋ ਜਾਓ।
ਵੱਡੇ ਮਾਰ ਕੀਤੇ ਜਾਣਗੇ ਮੁੰਡਿਆਂ ਨੇ। ਆ ਦੇਖਾਂਗੇ ਇੱਧਰ ਬਾਲ ਪਾਉਣ ਲਈ ਫੇਰ ਆਓ ਬਿੰਦਰ ਕਹਿੰਦੇ ਵਾਧਾ ਹੋਇਆ। ਇਧਰਲੇ ਪਾਸੇ ਗੁਰਵਿੰਦਰ, ਬਿੰਦਰ ਤੇ ਗੁਰਵਿੰਦਰ, ਆਓ ਬਿੰਦਰ ਤੇ ਗੁਰਵਿੰਦਰ। ਬਾਲ ਵਾਈਡ ਦੇ ਫੈਸਲੇ, ਇੱਕ ਐਕਸਟਰਾ ਸਕੋਰ ਦਾ ਕਹਿੰਦੇ ਵਾਧਾ ਜੁੜ ਗਿਆ। ਮੇਲਾ ਕਹਿੰਦੇ ਚੋਟੀ ਦਾ ਚੱਲਦਾ।
ਉਰੇ ਹੋ ਜਾਓ ਸਾਡੇ ਵਾਲੇ, ਉਰੇ ਹੋ ਜਾਓ, ਲਾਈਵ ਚੱਲੀ ਜਾਂਦਾ ਨਾ।
ਮੁੰਡੇ ਸ਼ੌਕ ਪੁਗਾਉਂਦੇ ਆ, ਬੱਸਾਂ ਨਾਲ ਸਾਡੀ ਕਿਰਤ ਕਮਾਈ, ਖੇਡਾਂ ਉੱਤੇ ਲਾਉਂਦੇ ਆ। ਅਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ, ਰਾਜੇ ਕਿੱਲੇ ਸੱਚੇ ਸੱਜਣ, ਆਓ ਮਿਲਦੇ ਜੱਫੀਆਂ ਪਾ ਕੇ। ਔਰ ਰਾਜੇ ਕਿੱਲੇ ਸੱਚੇ।
ਲਓ ਵੀ ਮੁੰਡਾ ਵਧੀਆ ਖੇਡੀ ਜਾਂਦਾ ਵੀ ਬਾਈ, ਬਹੁਤ ਸੋਹਣੇ ਸ਼ਾਟ ਮਾਰਦਾ ਹੈ। ਤੇ ਪਿੰਡ ਦੀ ਟੀਮ ਨਾਲ ਮੈਚ ਆ ਬਾਈ। ਓ ਵਾਹ ਓਏ ਗਿਆਨੀਆ, ਓਏ ਆ ਲਾ ਗਿਆ ਓ ਸਿਰਾ, ਚੱਕ ਗਿਆ ਕੈਚ। ਉਹ ਮੁੰਡਾ ਬਚ ਗਿਆ ਬਾਈ, ਪੂਰਾ ਤਗੜਾ ਖਿਡਾਰੀ ਆਊਟ ਕਰਿਆ ਬਾਈ ਇਹਨੇ। ਉਹ ਦੇਖ ਬਾਈ, ਉਹ ਗਿਆਨੀ ਨੇ ਬੱਚਿਆ ਕੈਚ। ਉਹ ਮੁੰਡੇ ਨੇ ਬਾਈ, ਉਹਨੇ ਚੱਕ ਲਿਆ ਕੈਚ ਬਾਉਂਡਰੀ ਤੋਂ ਇਕੱਲੇ ਹੱਥ ਨਾਲ। ਤੇ ਮੁੰਡਾ ਨਾ ਬਾਈ ਹਿੱਟਾਂ ਮਾਰੀ ਜਾਂਦਾ ਸੀ, ਪੂਰਾ ਤਗੜਾ ਖਿਡਾਰੀ ਆਊਟ ਕਰਿਆ।
ਆ ਰੱਖ ਲਓ ਕਿ ਬਾਅਦ ਚ ਕਰ ਲਓ ਹਿਸਾਬ ਇਕੱਠੇ। ਦੋਵੇਂ ਮੈਂਬਰ ਵਾਲਾ ਹੋਣਾ ਬਸ। ਕਾਪੀ ਨਾਲ ਵਾਲੇ ਚਾਚਾ ਨਿਬੜ ਜਾਣਾ ਫੈਸਲੇ। ਵੱਡਾ ਸਤਿਕਾਰ ਹੈ ਸਾਰਾ, ਇਧਰ ਵੱਡਾ ਧੰਨਵਾਦ ਹੈ।
ਬਿੰਦਰ ਦੇ ਲਈ 500 ਸੁਖਵਿੰਦਰ ਸਿੰਘ ਹਰੌਲੀ ਜੀ, ਉਹਨਾਂ ਵੱਲੋਂ ਪਾਉਂਦਾ ਹੋ ਗਿਆ ਹੈ। ਬਹੁਤ ਵੱਡਾ ਧੰਨਵਾਦ ਹੈ ਮੇਰੇ ਮਿੱਤਰੋ। ਦੁਨੀਆ ਤੇ ਪੈਸੇ ਦੀ ਕੋਈ ਘਾਟ ਨਹੀਂ।
ਲਓ ਬਈ, ਵਧੀਆ ਓਵਰ ਲਾਈ ਜਾਂਦਾ ਮੁੰਡਾ, ਟੌਪ ਦੀ ਵਿਕਟ ਚੱਕ ਗਿਆ ਇੱਕ।
ਪੈਸੇ ਦੇ ਨਾਲ ਨਾਲ
ਇਹ ਵੀ ਮੁੰਡਾ ਕੈਨੇਡਾ ਤੋਂ ਆਇਆ ਬਈ। ਕ੍ਰਿਕਟ ਵਾਲੇ ਸਾਰੇ ਮੁੰਡੇ ਸੈੱਟ ਨੇ ਬਈ। ਬਹੁਤ ਸੋਹਣੀ ਗੇਮ ਹੈ। ਸਾਰੇ NRI ਆ, ਵਿੱਚ ਫੌਜੀ ਭਰਾ, ਵਿੱਚ ਮਾਸਟਰ ਨੇ। ਵਧੀਆ ਟੀਮ ਹੈ ਬੁਰਜ ਢਿਲਵਾਂ ਸਾਡੇ ਨਗਰ ਦੀ ਯਾਰ।
ਗੋਬਿੰਦ ਨੇ, ਗੋਬਿੰਦ ਭਰਾ ਸਾਡਾ, ਉਹਦੇ ਵੱਲੋਂ 500 ਜਿਹੜੇ ਫੀਲਡਰ ਨੇ ਕੈਚ ਕੀਤਾ ਹੈ, ਉਹਦੇ ਲਈ ਵੀ ਪਾਉਂਦਾ ਹੋਇਆ ਹੈ।
ਲਓ ਵੀ ਮੈਂਬਰ ਨੇ ਫੇਰ ਲਾਤਾ 500।
ਆਹ ਪੈਂਦੀ ਬਾਲ ਤੇ ਮੁੰਡਾ ਛੋਟੀ ਉਮਰ ਦਾ ਕਹਿੰਦੇ ਕੋਸ਼ਿਸ਼ ਕਰਦਾ ਹੈ। ਇੱਕ ਸਕੋਰ ਦਾ ਵਾਧਾ ਆਪਣੀ ਟੀਮ ਦੇ ਲਈ ਖਿਡਾਰੀ ਨੇ ਜਿਹੜਾ ਹੋਰ ਜੋੜ ਦਿੱਤਾ ਹੈ। ਆਹ ਸਾਹਮਣੇ ਕਹਿੰਦੇ ਇੱਕ ਸਕੋਰ ਦੇ ਵਾਧੇ ਜੁੜ ਗਏ ਹੈ। ਜਸ਼ਨ ਮਿੰਟੂ ਨੇ ਜਿਹੜਾ ਕੈਚ ਕੀਤਾ ਨਾ, ਇਹੋ ਜਿਹੇ ਕੈਚ ਮੈਚ ਦੇ ਪਾਸੇ ਪੱਟ ਦਿੰਦੇ ਆ। ਮਿੰਟੂ ਨੇ ਕਹਿੰਦੇ ਸਿਰੇ ਦਾ ਕੈਚ ਕੀਤਾ ਹੈ ਤੇ ਹਲਕਾ ਹਲਕਾ ਆਪਣੇ ਸਾਥੀਆਂ ਵੱਲ ਦੇਖ ਕੇ ਹੱਸਿਆ ਵੀ ਮੈਂ ਕਿਹਾ ਸੀ ਨਾ ਵੀ ਮੈਂ ਸਿਰਾ ਕਰ ਦੂੰਗਾ, ਵੀ ਮੈਂ ਕਿਹਾ ਸੀਗਾ ਵੀ ਜਿਹੜੀ ਮੇਰੇ ਤੇ ਪੈ ਗਈ, ਉਹ ਨਹੀਂ ਟੱਪਣ ਦਿੰਦਾ। ਓਵਰ ਸਮਾਪਤ। ਤੇ ਦੱਸਿਓ ਵੀਰਾਂ ਜੀ ਕਿੰਨੇ ਬਣ ਗਏ?
ਤਿੰਨ ਓਵਰ ਹੋ ਗਏ ਬਾਈ।
ਕਿੰਨੇ ਹੋ ਗਏ ਜੀ? 39, 39।
39 ਹੋ ਗਏ ਬਾਈ। ਗੁਰਪ੍ਰੀਤ ਆ ਗਿਆ ਕੈਨੇਡਾ ਵਾਲਾ ਬੋਲਿੰਗ ਤੇ ਬਾਈ। ਰਾਣਾ ਪਾਪੀ ਆ ਮੁੰਡਾ, ਬਹੁਤ ਸੋਹਣਾ ਖੇਡਿਆ।
ਲਓ ਸਾਹਮਣੇ ਬਾਲ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਇਹ ਕਹਿੰਦੇ ਜਦੋਂ ਇੰਡੀਆ ਰਹਿੰਦਾ ਰਿਹਾ ਤੇ ਪੰਜਾਬ ਦੀਆਂ ਵੱਖੋ ਵੱਖਰੀਆਂ ਟੀਮਾਂ ਲਈ ਵੀ ਖੇਡਿਆ ਹੈ। ਬੁਰਜ ਢਿਲਵਾਂ ਪਿੰਡ ਦਾ ਕਹਿੰਦੇ ਨਾਮ ਗੁਰਪ੍ਰੀਤ ਨੇ ਆਪਣੀ ਖੇਡ ਸਦਕਾ, ਆਪਣੀ ਸੋਚ ਸਦਕਾ ਪੂਰੇ
ਮੁੰਡਾ ਨਰਮ ਵੀ ਬਾਹਲਾ ਯਾਰ ਬਾਈ ਗੁਰਪ੍ਰੀਤ, ਜਿਹੜਾ ਬੋਲਿੰਗ ਕਰਦਾ ਕੈਨੇਡਾ ਵਾਲਾ।
ਗੁਰਪ੍ਰੀਤ ਹੈ।
ਬਹੁਤ ਖੇਡਿਆ ਬਾਈ ਬਾਹਰ ਇਹ।
ਹਰਮਨ ਵਰਗੇ, ਹਰਮੰਦਰ ਵਰਗੇ ਐਲਾਨ ਕਰਵਾਉਂਦੇ ਆ। ਇੱਕੋ ਵਿਕਟ ਦਾ 500 ਦਿੱਤਾ ਜਾਣਾ ਹੈ। ਗੁਰਪ੍ਰੀਤ ਕਹਿੰਦੇ ਬਾਲ ਪਾ ਰਿਹਾ ਹੈ। ਪਹਿਲੀ ਤੇ ਚਾਰ ਜੁੜ ਗਏ, ਪਹਿਲੀ ਤੇ ਚਾਰ ਜੁੜ ਗਏ ਆ। ਉਧਰ ਕਹਿੰਦੇ ਹਰਮਨ ਕੈਨੇਡਾ ਤੇ ਹਰਿੰਦਰ ਕੈਨੇਡਾ, ਉਹ ਕਹਿੰਦੇ ਵੀ ਜਿੰਨੀਆਂ ਵਿਕਟਾਂ ਗੁਰਪ੍ਰੀਤ ਆਊਟ ਕਰੇਗਾ, ਹਰ ਇੱਕ ਵਿਕਟ ਦਾ 5-500 ਦਿੱਤਾ ਜਾਣਾ ਹੈ। ਇਧਰ ਗੋਬਿੰਦ ਬਾਈ ਕਹਿੰਦਾ ਵੀ 1100 ਬੋਲ ਹੀਰ ਕੇ ਵਾਲਾ ਇੱਕੋ ਵਿਕਟ ਦਾ ਉਹ ਬੋਲਡ ਆਊਟ ਕਰਦਾ ਹੈ 1100। ਆਹ ਗੱਲ ਸਵਾਦ ਵਾਲੀ ਹੈ, ਤੂੰ ਨੂੰ ਕਹਿੰਦਾ ਇੱਕ ਤੇ 1100 ਹੈ। ਆਹ ਗੱਲ ਸਵਾਦ ਵਾਲੀ ਹੈ ਮੇਰੇ ਮਿੱਤਰੋ।
1100 ਲਾਤਾ ਬਾਈ ਵਿਕਟ ਤੇ।
ਗੁਰਪ੍ਰੀਤ ਕਹਿੰਦੇ ਤਣਿਆ ਹੋਇਆ ਸਾਹਮਣੇ ਚਕੇਰੀਆਂ ਪਿੰਡ ਹੈ ਕਹਿੰਦੇ ਗੱਭਰੂ ਦਾ, ਛੋਟੀ ਉਮਰ ਹੈ, ਬੱਲੇ ਬੱਲੇ ਬੱਲੇ। 500 ਦੀ ਸ਼ਰਤ ਆ, ਐਂਡ ਹੋਰ ਵੀ ਸ਼ਰਤ ਹੈ। ਆਓ ਸਾਹਮਣੇ ਵਾਲੇ ਪਾਸੇ
ਸ਼ਾਬਾਸ਼, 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 ਖਿੱਚ ਕੇ ਰੱਖ।
ਬਾਈ ਬੇਨਤੀ ਇੱਕ, ਜਿਹੜਾ ਕੈਚ ਬਾਈ ਫੀਲਡਰ ਤੱਕ ਦੇ ਹੁੰਦਾ ਨਾ, ਉਹ ਕੈਚ ਦੇ ਵਿੱਚ ਡਿੱਕਾ ਨਾ ਲਾਓ ਵੀਰ ਬਣ ਕੇ। ਆਹ ਜਿਹੜਾ ਕੈਚ ਹੈ ਜਿਵੇਂ ਜਿਹੜਾ ਮੇਰੇ ਤੇ ਵੀਰ ਬਣ ਕੇ ਤੁਸੀਂ, ਹਾਂ, ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਸਾਡੇ ਸਤਿਕਾਰਯੋਗ ਭਰਾ ਹੋ, ਤੁਹਾਡੇ ਪੈਸੇ
ਉਹ ਖੜੇ ਆ ਸਾਡੇ ਪਿੰਡ ਦੇ ਨੌਜਵਾਨ ਬਾਈ, ਬਹੁਤ ਕੈਚ ਬੱਚੇ ਆ ਉਹਨਾਂ ਦੇ।
ਨਾਲ ਦੀ ਨਾਲ ਮਿਲ ਜਾਣੇ ਆ। ਪਰ ਦੇਖਣਾ ਆਪਾਂ ਇਹ ਚੀਜ਼ ਦਾ ਜ਼ਰੂਰ ਤੇ ਦੋ ਭਾਵੇਂ ਤੁਹਾਨੂੰ ਜ਼ਿਆਦਾ ਗੈਪ ਲੱਗਿਆ ਹੋਵੇ,
ਵੈਸੇ ਕੈਚ ਬਾਈ ਉਹ ਖਰਾਬ ਹੋ ਜਾਂਦਾ ਕਈ ਵਾਰੀ, ਤਾਂ ਬੋਲਿਆ ਹੈਗਾ।
ਆਹ ਸਾਹਮਣੇ ਕੋਲੇ ਵਾਧੇ ਮੁੰਡੇ ਨੇ ਕਦੇ ਹੋਰ ਜੋੜ ਦਿੱਤੇ ਹੈ। ਗੁਰਪ੍ਰੀਤ ਦੀਆਂ ਕਹਿੰਦੇ ਬਾਲਾਂ ਪੈਂਦੀਆਂ, ਜਿਵੇਂ ਹੀਰ ਨੇ ਪਹਿਲਾਂ ਦੱਸਿਆ ਵੀ ਇਹ ਜਦੋਂ ਪਹਿਲਾਂ ਇੰਡੀਆ ਰਹਿੰਦਾ ਰਿਹਾ, ਇਹਨੇ ਵੱਖੋ ਵੱਖਰੀਆਂ ਟੀਮਾਂ ਲਈ ਖੇਡ ਕੇ ਪੰਜਾਬ ਦੇ ਵੱਡੇ ਮੇਲੇ ਤੇ ਕਮਾਲਾਂ ਕੀਤੀਆਂ। ਅੱਜ ਕਹਿੰਦੇ ਆਹ ਇਟਲੀ ਤੋਂ ਭਾਰਤ ਆ ਗਏ ਮੁੰਡੇ ਨੇ, ਜਿਹੜੀ ਕਹਿੰਦੇ ਵਾਪਸੀ ਕਰਤੀ ਖੇਡ ਦੇ ਮੈਦਾਨਾਂ ਦੇ ਵਿੱਚ। ਆਹ ਗੁਰਪ੍ਰੀਤ ਦੀਆਂ ਕਹਿੰਦੇ ਬਾਲਾਂ ਪੈਂਦੀਆਂ ਤੇ ਸਾਹਮਣੇ ਹਰਜੀਤ ਆਹ ਤਿਆਰ ਬਰ ਤਿਆਰ ਆ ਖੇਡ ਦੇ ਮੈਦਾਨ ਦੇ ਵਿੱਚ। ਆਹ ਸਾਹਮਣੇ ਕਹਿੰਦੇ ਹਰਜੀਤ ਤਿਆਰ ਆ ਮੇਰੇ ਮਿੱਤਰੋ, ਚਕੇਰੀਆਂ ਵਾਲਾ ਕਹਿੰਦੇ ਦਾਦਾ ਕਹਿੰਦੀ ਦੁਨੀਆ।
ਵੈਰੀ ਗੁੱਡ ਯਾਰ, ਸੋਹਣੀ ਫੀਲਡਿੰਗ ਕਰੀ ਆ ਮੁੰਡੇ ਨੇ।
ਕਹਿੰਦੇ ਹਰਜੀਤ ਹੈ ਇੱਕ ਤੇ ਦੋ ਜੋੜ ਆਪਣੀ ਟੀਮ ਦੇ ਲਈ, ਇੱਕ ਤੇ ਦੋ ਸਕੋਰ ਦਾ ਕਹਿੰਦੇ ਵਾਧਾ ਕਰ ਦਿੱਤਾ ਕਹਿੰਦੇ।
ਬਾਕੀ ਆ ਦੇਖੋ ਆਈ।
ਬਾਉਂਡਰੀ ਤੋਂ ਬਾਹਰ ਆ ਜਾ ਬਈ, ਇੱਧਰ ਤੇ ਆ ਜਾ। ਜਿਹੜੇ ਬਾਈ ਨੇ ਕੈਚ ਕਰ ਲਿਆ ਪ੍ਰਬੰਧਕਾਂ ਵੱਲੋਂ ਏਅਰਪੋਰਟ ਫਿਰ ਸਮਾਰਟ ਬਾਈ ਦਿੱਤੀ ਜਾਂਦੀ। ਉਹਨਾਂ ਵੱਲੋਂ ਕਦੇ ਵੱਡੇ ਮਾਣ ਕੀਤੇ ਜਾਣਗੇ।
ਬੜਾ ਤਗੜਾ ਲਾਈਵ ਚੱਲੀ ਜਾਂਦਾ, ਦੋ ਚੱਕ ਲਈਆਂ ਦੋ।
ਤੌਰ ਤੇ ਪੁੱਜਿਆ ਹੋਇਆ ਆਓ ਗੁਰਪ੍ਰੀਤ ਜੀ ਕਹਿੰਦੇ ਫੇਰ।